ਪਿਛਲੇ ਦਿਨੀ ਅਮਰਿੰਦਰ ਗਿੱਲ ਦਾ ਇੱਕ ਗਾਣਾ ਆਇਆ, ਉਹਦੇ ਵਿੱਚ ਇੱਕ ਲਾਈਨ ਆਉਂਦੀ ਆ ਕਿ ਆਪ ਤਾਂ ਤੂੰ ਪੜ੍ਹੇ ਕਾਫਕਾ, ਗੰਨ ਚੇਲੇ ਨੂੰ ਫੜਾਈ ਹੋਈ ਆ। ਅਮਰਿੰਦਰ ਗਿੱਲ ਦੇ ਹੱਥ ਦੇ ਵਿੱਚ ਇੱਕ ਨਾਵਲ ਵੀ ਆ, ਉਹ ਨਾਵਲ ਦਾ ਨਾਂ ਹੈਗਾ ਮੈਟਾਮੋਰਫੋਸਿਸ, ਤੇ ਇਸ ਦੇ ਉੱਤੇ ਗੱਲਬਾਤ ਚੱਲ ਪਈ। ਇਸ ਗਾਣੇ ਦਾ ਨਾਂ ਵੀ ਅਸਲ ਦੇ ਵਿੱਚ ਕਾਫਕਾ ਹੀ ਆ, ਰਾਜ ਰਣਜੋਧ ਦਾ ਗਾਣਾ ਲਿਖਿਆ। ਸੋ ਇਹਦੇ ਵਿੱਚ ਕਿੱਥੇ ਕਿਵੇਂ ਫਿੱਟ ਹੋਇਆ ਕਾਫਕਾ, ਇਹ ਤਾਂ ਨਹੀਂ ਹੁਣ ਮੈਂ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦਾ, ਇਹ ਤਾਂ ਰਾਜ ਰਣਜੋਧ ਦੱਸ ਸਕਦਾ, ਪਰ ਇਹਨੇ ਚਰਚਾ ਜ਼ਰੂਰ ਚਲਾ ਦੀ ਆ ਕਿ ਕਾਫਕਾ ਅਸਲ ਦੇ ਵਿੱਚ ਇਹ ਸ਼ਖਸ ਹੈ ਕੌਣ। ਪੰਜਾਬੀ ਗੀਤਾਂ ਦੇ ਵਿੱਚ ਅਕਸਰ ਹੀ ਇਹੋ ਜਿਹੇ ਨਾਮ ਅਰਸਤੂ ਦਾ, ਪਲੈਟੋ ਦਾ, ਗਦਾਫੀ ਦਾ, ਇਹੋ ਜਿਹੇ ਨਾਂ ਆਉਂਦੇ ਰਹੇ ਆ। ਉਹ ਨਾਮਾਂ ਦਾ ਤਾਂ ਬੜਾ ਕਦੇ ਕੋਈ ਮਤਲਬ ਸਮਝ ਆਇਆ ਨਹੀਂ, ਪਰ ਇਹ ਜ਼ਰੂਰ ਹੁੰਦਾ ਕਿ ਉਹ ਚਰਚਾ ਜ਼ਰੂਰ ਛੇੜ ਦਿੰਦੇ ਆ। ਇਸੇ ਤਰੀਕੇ ਕਾਫਕਾ ਦੀ ਚਰਚਾ ਛਿੜ ਗਈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰਦਾ ਇਸ ਫਰਾਂਜ਼ ਕਾਫਕਾ ਦੀ ਗੱਲਬਾਤ। ਇਹ ਸ਼ਖਸ ਕੌਣ ਆ ਤੇ ਇਹਦੀ ਅਹਿਮੀਅਤ ਕੀ ਆ। ਜੇ ਅਸੀਂ 20ਵੀਂ ਸਦੀ ਦੇ ਵਿੱਚ ਦੁਨੀਆ ਦੇ ਬਹੁਤ ਮਹਾਨ ਜਿਹੜੇ ਨਾਵਲਕਾਰ, ਕਹਾਣੀਕਾਰ ਜਾਂ ਜਿਨ੍ਹਾਂ ਦੀ ਗੱਲ ਕਹਿਣ ਦਾ ਆਪਣਾ ਇੱਕ ਅੰਦਾਜ਼ ਸੀਗਾ, ਉਹਦੇ ਵਿੱਚ ਫਰਾਂਜ਼ ਕਾਫਕਾ ਦਾ ਨਾਂ ਆਉਂਦਾ ਸੀਗਾ। ਜਰਮਨ ਭਾਸ਼ਾ ਦੇ ਜਿਹੜੇ ਬੋਹੀਮੀਆਈ ਨਾਵਲਕਾਰ ਤੇ ਲਘੂ ਕਹਾਣੀ ਲੇਖਕ ਸੀਗਾ ਇਹ ਜਿਹੜਾ ਫਰਾਂਜ਼ ਕਾਫਕਾ। ਫਰਾਂਜ਼ ਕਾਫਕਾ ਕੁਛ ਵੀ ਲਿਖਦਾ, ਚਾਹੇ ਉਹ ਕਵਿਤਾ ਲਿਖਦਾ, ਜੇ ਉਹ ਕਵਿਤਾ ਲਿਖਦਾ ਨਾ, ਉਹ ਦੁਨੀਆ ਦੀਆਂ ਮਹਾਨ ਕਵਿਤਾਵਾਂ ਦੇ ਵਿੱਚੋਂ ਇੱਕ ਹੁੰਦੀ। ਉਹ ਕੁਛ ਵੀ ਲਿਖ ਦਿੰਦਾ। ਜੇ ਉਹਨੇ ਨਾਵਲ ਵੀ ਲਿਖਿਆ ਤਾਂ ਅੱਜ ਜੇ 20ਵੀਂ ਸਦੀ ਦੇ ਵਿੱਚੋਂ ਗਿਣਵੇਂ 5 ਬੰਦੇ ਕੱਢਣੇ ਹੋਣ ਤਾਂ ਉਹਦੇ 'ਚ ਕਾਫਕਾ ਦਾ ਨਾਂ ਆਊਗਾ। ਐਡਾ ਵੱਡਾ ਉਹ ਵਿਅਕਤੀ ਆ ਜਾਂ ਇੰਨਾ ਵੱਡਾ ਉਹ ਲੇਖਕ ਆ। ਪਰ ਉਹਦੀ ਜ਼ਿੰਦਗੀ ਬੜੀ ਤਰਾਸਦੀ ਆ। ਉਹਦੀ ਜ਼ਿੰਦਗੀ ਨੂੰ ਜਦੋਂ ਅਸੀਂ ਦੇਖਦੇ ਹਾਂ, ਉਹਦੇ ਵਿੱਚ ਸਬਕ ਵੀ ਬਹੁਤ ਆ, ਸਾਨੂੰ ਰਸ਼ਕ ਵੀ ਹੁੰਦਾ ਕਾਫਕਾ ਤੇ, ਤੇ ਉਹਦੇ ਤੇ ਤਰਸ ਵੀ ਆਉਂਦਾ। ਸੋ ਆਓ ਫਿਰ ਕਾਫਕਾ ਦੀ ਗੱਲਬਾਤ ਕਰਦੇ ਹਾਂ ਕਿ ਉਹਦੇ ਜਿਹੜੇ ਕੰਮ ਨੇ, ਉਹਦੇ ਵਿੱਚ ਜਿਹੜਾ ਇਹ ਨਾਵਲ ਅਮਰਿੰਦਰ ਦੇ ਹੱਥ ਦੇ ਵਿੱਚ ਫੜਿਆ ਮੈਟਾਮੋਰਫੋਸਿਸ, ਇਹ ਅੱਜ ਤੱਕ ਦਾ ਜਿਹੜੇ ਬਹੁਤ ਮਸ਼ਹੂਰ ਜਿਹੜੇ ਨਾਵਲ ਹੋਏ ਆ ਉਹਨਾਂ ਦੇ ਵਿੱਚੋਂ ਇੱਕ ਇਹ ਵੀ ਨਾਵਲ ਆਉਂਦਾ, ਤੇ ਇੱਕ ਇਹਦਾ ਹੈਗਾ ਦਾ ਟਰਾਇਲ, ਇੱਕ ਦਾ ਕੈਸਲ। ਇਸ ਤਰੀਕੇ ਬਹੁਤ ਸਾਰੇ ਇਹਦੇ ਕਮਾਲ ਦੇ ਕਲਾਸਿਕ ਕੰਮ ਆ ਜਿਹੜੇ, ਤੇ ਇਹ ਉਹੋ ਜਿਹੀਆਂ ਗੱਲਾਂ ਬਾਤਾਂ ਕਾਫਕਾ ਦੀਆਂ ਜਿਹੜੀਆਂ ਤੁਹਾਨੂੰ ਸੋਚਣ ਲਈ ਬਹੁਤ ਡੀਪ, ਡੂੰਘਾ ਮਜਬੂਰ ਕਰਦੀਆਂ।
ਕਾਫਕਾ ਦੀ ਜ਼ਿੰਦਗੀ ਦੇ ਬਾਰੇ ਦੇ ਵਿੱਚ ਪਹਿਲਾਂ ਜਾਣਦੇ ਹਾਂ, ਤਾਂ ਫਿਰ ਆਪਾਂ ਇਹਦੀਆਂ ਦੋ ਤਿੰਨ ਕਹਾਣੀਆਂ ਵੀ ਇਹਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਤੇ ਇਹ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਉਂਕਿ ਜੇ ਬਚਪਨ ਨਾ ਸਮਝਿਆ ਕਾਫਕਾ ਦਾ, ਫਿਰ ਕਾਫਕਾ ਦੀਆਂ ਸਾਨੂੰ ਗੱਲਾਂ ਬਾਤਾਂ ਵੀ ਨਹੀਂ ਸਮਝ ਆਉਣੀਆਂ ਵੀ ਉਹ ਕੀ ਕਹਿਣਾ ਚਾਹੁੰਦਾ ਸੀ। ਹਰਮਨ ਕਾਫਕਾ ਦੇ ਪਿਤਾ ਦੇ ਬਾਰੇ ਦੇ ਵਿੱਚ ਪਹਿਲਾਂ ਜਾਣਦੇ ਹਾਂ, ਕਿਉਂਕਿ ਸਾਰੀ ਗੱਲਬਾਤ ਉੱਥੋਂ ਸ਼ੁਰੂ ਹੁੰਦੀ ਆ ਹਰਮਨ ਕਾਫਕਾ ਤੋਂ। ਹਰਮਨ ਕਾਫਕਾ ਇੱਕ ਬੜਾ ਮਿਹਨਤੀ, ਗਰੀਬੀ ਚੋਂ ਉੱਠ ਕੇ ਜਿਹਨੇ ਇੱਕ ਚੰਗੀ ਉਹਦੀ ਆਪਣੀ ਪਹਿਚਾਣ ਬਣਾਈ ਸੀ, ਅਮੀਰ ਵਰਗ ਦੇ ਵਿੱਚ ਸ਼ਾਮਲ ਹੋਇਆ ਸੀ ਤੇ ਵੱਡੀ ਡੀਲ ਡੌਲ ਵਾਲਾ ਤੇ ਬਹੁਤ ਸਖਤ ਮਿਹਨਤ ਵਾਲਾ ਵਿਅਕਤੀ ਸੀਗਾ। ਜਿਵੇਂ ਹਰ ਬਾਪ, ਹਰ ਮਾਂ-ਬਾਪ ਇਹ ਉਮੀਦ ਕਰਦਾ ਕਿ ਜਿਹੜੇ ਉਹਦੇ ਬੱਚੇ ਹੋਣ ਉਹ ਵੀ ਇਸ ਤਰੀਕੇ ਹੀ ਹੋਣ, ਹਨਾ, ਤਕੜੇ ਹੋਣ, ਮਜ਼ਬੂਤ ਹੋਣ, ਤੇ ਹਰਮਨ ਕਾਫਕਾ ਵੀ ਇਹੀ ਚਾਹੁੰਦਾ ਸੀਗਾ। ਪਰ ਜਦੋਂ ਇਸ ਫਰਾਂਜ਼ ਕਾਫਕਾ ਦਾ ਜਨਮ ਹੁੰਦਾ ਤਾਂ ਇਹ ਉਹਦੀਆਂ ਉਮੀਦਾਂ ਦੇ ਉੱਤੇ ਅਸਲ ਦੇ ਵਿੱਚ ਖਰਾ ਨਹੀਂ ਉਤਰਦਾ। ਕਾਫਕਾ ਵਿਚਾਰਾ ਮਾੜਚੂ ਜਿਹਾ ਤੇ ਬਹੁਤ ਛੇਤੀ ਬਿਮਾਰ ਹੋਣ ਵਾਲਾ ਇੱਕ ਜਵਾਕ ਸੀਗਾ। ਉਹਦਾ ਪਿਤਾ ਬੜਾ ਨਿਰਾਸ਼ ਹੋਇਆ ਇਹ ਗੱਲ ਤੋਂ, ਪਰ ਉਹਨੇ ਕਿਹਾ ਵੀ ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਤਰੀਕੇ ਵੀ ਆ ਮੈਂ ਇਹਨੂੰ ਇੱਕ ਇਹੋ ਜਿਹਾ ਡਿਸਿਪਲਨ ਦੇਣਾ ਕਿ ਇਹਨੂੰ ਇੱਕ ਮੈਂ ਪੂਰਾ ਤਕੜਾ, ਇੱਕ ਬਹੁਤ ਮਜ਼ਬੂਤ ਵਿਅਕਤੀਤਵ ਵਾਲਾ ਵਿਅਕਤੀ ਬਣਾ ਦੇਣਾ। ਸੋ ਇੱਥੋਂ ਹੀ ਸ਼ੁਰੂ ਹੁੰਦੀਆਂ ਡਿਸਿਪਲਨ ਦੇ ਨਾਂ ਦੇ ਉੱਤੇ ਪਿਓ ਦੀਆਂ ਸਖਤੀਆਂ। ਉਹਦਾ ਪਿਤਾ ਉਹਨੂੰ ਬਹੁਤ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਬਹੁਤ ਸਖਤ ਸਜ਼ਾਵਾਂ ਦਿੰਦਾ ਤੇ ਉਹਨੂੰ ਡਿਸਿਪਲਨ ਦੇ ਵਿੱਚ ਕਰਦਾ। ਡਿਸਿਪਲਨ ਅਸਲ ਦੇ ਵਿੱਚ ਦੇਖੋ, ਹਰ ਮਾਂ ਪਿਓ ਡਿਸਿਪਲਨ ਜਾਂ ਸਖਤਾਈ ਇਸ ਤਰੀਕੇ ਕਰਦਾ ਹੁੰਦਾ ਕਿ ਉਹਦੀ ਔਲਾਦ ਆ ਜਿਹੜੀ ਅੱਗੇ ਜਾ ਕੇ ਉਹਨੂੰ ਕੋਈ ਸਮੱਸਿਆ ਨਾ ਆਵੇ। ਪਰ ਸਖਤੀ ਹਮੇਸ਼ਾ ਜਿਹੜੀਆਂ ਇਹੋ ਜਿਹੀਆਂ ਸਖਤੀਆਂ ਹੁੰਦੀਆਂ, ਕਈ ਵਾਰੀ ਤੁਹਾਡੇ ਬੱਚੇ ਦਾ ਮਨੋਬਲ ਤੋੜ ਦਿੰਦੀਆਂ। ਇਸੇ ਤਰੀਕੇ ਕਾਫਕਾ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ 9 ਸਾਲ ਦੀ ਉਮਰ ਦੇ ਵਿੱਚ। ਇੱਕ ਰਾਤ ਉਹ ਆਪਣੇ ਮਾਂ-ਪਿਓ ਨਾਲ ਪਿਆ ਹੁੰਦਾ ਤੇ ਉਹ ਪਾਣੀ ਮੰਗਦਾ। ਅਸਲ ਦੇ ਵਿੱਚ ਪਾਣੀ ਦੀ ਤਾਂ ਉਹਨੂੰ ਇੰਨੀ ਪਿਆਸ ਲੱਗੀ ਨਹੀਂ ਸੀ, ਪਰ ਪਿਆਰ ਦੀ ਬਹੁਤ ਪਿਆਸ ਲੱਗੀ ਸੀ। ਉਹ ਚਾਹੁੰਦਾ ਸੀ ਕਿ ਉਹਦਾ ਪਿਤਾ ਉਹਦੇ ਨਾਲ ਥੋੜ੍ਹਾ ਚਿਰ ਖੇਡੇ, ਉਹਦੇ ਨਾਲ ਉਹਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਵੇ, ਉਹਦੇ ਨਾਲ ਗੱਲਾਂ ਕਰੇ। ਤਾਂ ਉਹਨੇ 2, 3, 4 ਵਾਰ ਪਾਣੀ ਦੀ ਮੰਗ ਕੀਤੀ। ਪਹਿਲਾਂ ਤਾਂ ਉਹਦੇ ਪਿਓ ਨੇ ਉਹਨੂੰ ਥੋੜ੍ਹਾ ਜਿਹਾ ਝਿੜਕਿਆ, ਪਰ ਜਦੋਂ ਹਟਿਆ ਨਾ, ਉਹਨੇ ਉਹਨੂੰ ਬੈੱਡ 'ਚੋਂ ਚੱਕਿਆ ਤੇ ਬਾਹਰ ਬਾਲਕੋਨੀ ਦੇ ਵਿੱਚ ਖੜ੍ਹਾ ਕਰਤਾ। ਉਹ ਠੰਡੀ ਰਾਤ ਸੀਗੀ, ਠੰਡ ਦਾ ਮੌਸਮ ਸੀ ਉਦੋਂ, ਤੇ ਫਰਾਂਜ਼ ਕਾਫਕੇ ਨੇ ਕੱਲੀ ਇੱਕ ਸ਼ਰਟ ਪਾਈ ਹੋਈ ਸੀਗੀ। ਸਾਰੀ ਰਾਤ ਕਾਫਕਾ ਠੰਡੀ ਰਾਤ ਦੇ ਵਿੱਚ ਬਾਲਕੋਨੀ ਦੇ ਵਿੱਚ ਖੜ੍ਹਾ ਰਿਹਾ, ਰੋਂਦਾ ਰਿਹਾ ਤੇ ਇੱਕ ਸਵਾਲ ਪੁੱਛਦਾ ਰਿਹਾ ਕਿ ਮੇਰਾ ਕਸੂਰ ਕੀ ਸੀ, ਇਹੋ ਜਿਹੀ ਮੈਂ ਕਿਹੜੀ ਗਲਤੀ ਕੀਤੀ ਜਿਹਦੀ ਮੈਨੂੰ ਐਡੀ ਸਜ਼ਾ ਮਿਲੀ।
ਤਾਂ ਕਾਫਕਾ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਇਹ ਰਾਤ ਆ ਉਹ ਮੁੜ-ਮੁੜ ਕੇ ਆਉਂਦੀ ਆ। ਉਹਦੀ ਸਾਰੀ ਜ਼ਿੰਦਗੀ ਜਿਹੜੀ ਇਸ ਰਾਤ ਨੇ ਬਦਲਤੀ। ਕਾਫਕੇ ਦੀਆਂ ਜਿੰਨੀਆਂ ਕਹਾਣੀਆਂ, ਨਾਵਲ, ਜਿਹੜਾ ਕੁਝ ਵੀ ਆਇਆ, ਉਹਦੇ ਵਿੱਚ ਉਹਦਾ ਜਿਹੜਾ ਮੇਨ ਕਿਰਦਾਰ ਹੁੰਦਾ ਉਹ ਅਸਲ ਦੇ ਵਿੱਚ ਉਹਦਾ ਪਿਤਾ ਹੀ ਆ। ਕਾਫਕੇ ਨੇ ਆਪਣੇ ਪਿਤਾ ਹਰਮਨ ਕਾਫਕਾ ਦੇ ਬਾਰੇ ਦੇ ਵਿੱਚ ਕੁਝ ਨਹੀਂ ਲਿਖਿਆ ਹੈ, ਉਹਦੇ ਬਾਰੇ ਕੋਈ ਅੱਖਰ ਨਹੀਂ ਲਿਖਿਆ, ਪਰ ਜਿਹੜੇ ਉਹਦੇ ਪਾਤਰ ਉਹਨੇ ਚੁਣੇ ਤਾਂ ਉਹਦੇ ਵਿੱਚ ਉਹਨੇ ਇੱਕੋ ਹੀ ਗੱਲ, ਆਪਣੇ ਪਿਤਾ ਨੂੰ ਕਿਤੇ ਉਹਨੇ ਆਪਣੇ ਬੌਸ ਦੀ ਥਾਂ ਤੇ ਰੱਖ ਲਿਆ, ਕਿਸੇ ਅਦਾਲਤ ਦੇ ਵਿੱਚ ਜੱਜ ਦੀ ਥਾਂ ਤੇ ਰੱਖ ਲਿਆ, ਤੇ ਗੱਲ ਇੱਕੋ ਹੀ ਕਿ ਉਹ ਜਿਹੜਾ ਇੱਕ ਧੌਂਸ ਵਾਲਾ ਬੰਦਾ ਵਾ ਉਹ ਮਾੜੇ ਤੇ ਕਿਉਂ ਰੋਹਬ ਚਲਾਵੇ। ਕਾਫਕਾ ਇਹੀ ਸਵਾਲ ਪੁੱਛਦਾ ਰਿਹਾ ਕਿ ਮੇਰਾ ਪਿਤਾ ਮੇਰੇ ਤੇ ਇਸ ਕਰਕੇ ਸਖਤੀਆਂ ਕਰਦਾ ਕਿ ਮੈਂ ਇੱਕ ਮਾੜਚੂ ਹਾਂ, ਜਿਹੋ ਜਿਹਾ ਉਹ ਚਾਹੁੰਦਾ ਸੀਗਾ ਮੈਂ ਉਹੋ ਜਿਹੀ ਡੀਲ ਡੌਲ ਵਾਲਾ ਨਹੀਂ, ਮੈਂ ਛੇਤੀ ਬਿਮਾਰ ਹੋ ਜਾਂਦਾ, ਜਾਂ ਮੇਰੇ ਪਿਤਾ ਨੂੰ ਇਸੇ ਕਰਕੇ ਸਖਤੀ ਕਰਨ ਦਾ ਅਧਿਕਾਰ ਮਿਲ ਗਿਆ ਕਿ ਉਹ ਮੇਰਾ ਪਿਤਾ ਵਾ, ਕਿ ਪਿਤਾ ਇਸ ਤਰੀਕੇ ਸਖਤੀ ਉਹੀ ਕਰਦੇ ਹੁੰਦੇ ਆ। ਤਾਂ ਇਹ ਸਾਰਾ ਮੇਰਾ ਕੀ ਕਸੂਰ, ਇਹ ਹਰ ਇੱਕ ਥਾਂ ਦੇ ਉੱਤੇ ਫਰਾਂਜ਼ ਕਾਫਕੇ ਨੇ ਪੁੱਛਿਆ। ਹੁਣ ਆਪਾਂ ਆਉਂਦੇ ਹਾਂ ਅਮਰਿੰਦਰ ਗਿੱਲ ਦੇ ਜਿਹੜੀ ਹੱਥ ਦੇ ਵਿੱਚ ਕਿਤਾਬ ਫੜੀ ਆ ਉਹਦੇ ਉੱਤੇ, ਉਹਦਾ ਨਾਂ ਹੈਗਾ ਦਾ ਮੈਟਾਮੋਰਫੋਸਿਸ। ਇਹ ਜਿਹੜਾ ਫਰਾਂਜ਼ ਕਾਫਕਾ ਦਾ ਸਭ ਤੋਂ ਕਲਾਸਿਕ ਕੰਮ ਜਿਹੜਾ ਗਿਣਿਆ ਜਾਂਦਾ, ਇਹ ਕਹਾਣੀ, ਇਹ ਨਾਵਲ ਦੇ ਤੌਰ ਦੇ ਉੱਤੇ ਗਿਣਿਆ ਜਾਂਦਾ। ਇਹਦੇ ਵਿੱਚ ਇੱਕ ਵਿਅਕਤੀ ਆ, ਗ੍ਰੈਗਰ ਸਾਮਸਾ ਉਹਦਾ ਨਾਮ ਆ, ਜਿਹੜਾ ਇੱਕ ਟਰੈਵਲਿੰਗ ਸੇਲਜ਼ਮੈਨ ਆ। ਉਹ ਇੱਕ ਸਵੇਰੇ ਉੱਠਦਾ ਤਾਂ ਕੀ ਦੇਖਦਾ ਕਿ ਉਹ ਇੱਕ ਬਹੁਤ ਵੱਡੇ ਕੀੜੇ ਦੇ ਰੂਪ ਦੇ ਵਿੱਚ ਬਦਲ ਗਿਆ। ਤਾਂ ਕਿੱਥੇ ਉਹ ਜਿਹੜਾ ਆਪਣੇ ਪਰਿਵਾਰ ਨੂੰ ਕਮਾ ਕੇ ਦੇਣ ਵਾਲਾ ਵਿਅਕਤੀ ਸੀ ਤੇ ਹੁਣ ਉਹ ਆਪਣੇ ਪਰਿਵਾਰ ਦੇ ਉੱਤੇ ਬਰਡਨ ਬਣ ਗਿਆ। ਹੁਣ ਜਦੋਂ ਗ੍ਰੈਗਰ ਸਾਮਸਾ ਸਵੇਰੇ ਆਪਣੇ ਆਪ ਨੂੰ ਦੇਖਦਾ ਕਿ ਉਹ ਇੱਕ ਜਦੋਂ ਉੱਠਦਾ ਤਾਂ ਉਹ ਇੱਕ ਕੀੜੇ ਦੇ ਰੂਪ ਦੇ ਵਿੱਚ ਬਦਲਿਆ ਹੁੰਦਾ, ਤਾਂ ਉਹ ਪਹਿਲਾਂ ਤਾਂ ਆਪਣੇ ਆਪ ਦੇ ਉੱਤੇ ਬੜਾ ਹੈਰਾਨ ਹੁੰਦਾ ਕਿ ਇਹ ਮੈਨੂੰ ਕੀ ਹੋ ਗਿਆ, ਕਿਉਂਕਿ ਉਹ ਹੁੰਦਾ ਕਿ ਉਹਨੇ ਹਰ ਰੋਜ਼ ਇੱਕ 5 ਵਜੇ ਵਾਲੀ ਟ੍ਰੇਨ ਫੜਨੀ ਹੁੰਦੀ ਆ ਤੇ ਟ੍ਰੇਨ ਫੜ ਕੇ ਆਪਣੇ ਕੰਮ ਤੇ ਜਾਣਾ ਹੁੰਦਾ ਤੇ ਬਹੁਤ ਡੈਡੀਕੇਟਿਡ ਵਰਕਰ ਹੁੰਦਾ ਉਹ। ਹੁਣ ਉਹ ਜਦੋਂ ਉੱਠਦਾ ਉਹ 6:30 ਵਜੇ ਹੁੰਦੇ ਆ ਤੇ ਆਪਣੇ ਆਪ ਨੂੰ ਇੱਕ ਕੀੜੇ ਦੇ ਰੂਪ ਦੇ ਵਿੱਚ ਬਦਲਦਾ ਦੇਖਦਾ, ਤਾਂ ਉੱਥੇ ਉਹਦਾ ਸੰਘਰਸ਼ ਦਿਖਾਇਆ ਜਾਂਦਾ ਕਿਵੇਂ ਉਹ ਆਪਣੇ ਬੈੱਡ ਤੋਂ ਉੱਠਦਾ, ਫਿਰ ਉਹਨੂੰ ਉਹਦਾ ਪਹਿਲਾਂ ਉਹਦੀ ਭੈਣ ਉਠਾਉਣ ਆਉਂਦੀ ਆ, ਉਹਦੀ ਮਾਂ ਉਠਾਉਣ ਆਉਂਦੀ ਆ ਸਾਰਿਆਂ ਤੋਂ ਪਹਿਲਾਂ ਕਿ ਤੂੰ ਉੱਠਿਆ ਨਹੀਂ। ਤਾਂ ਉਹਦੀ ਆਵਾਜ਼ ਉਹ ਦੇਖਦਾ ਕਿ ਉਹਦੀ ਆਵਾਜ਼ ਵੀ ਬਦਲੀ ਆ, ਪਰ ਉਹ ਕਿਸੇ ਨਾ ਕਿਸੇ ਤਰੀਕੇ ਆਪਣੀ ਮਾਂ ਨੂੰ ਦੱਸਦਾ, ਕੋਸ਼ਿਸ਼ ਕਰਦਾ ਕਿ ਉਹ ਆਪਣੀ ਆਵਾਜ਼ ਦੇ ਵਿੱਚ ਹੀ ਬੋਲੇ। ਤਾਂ ਉਹ ਕਹਿੰਦਾ ਕਿ ਮੈਂ ਉੱਠ ਖੜਿਆ, ਤਿਆਰ ਹੋ ਗਿਆ।
ਫਿਰ ਉਹਦੀ ਭੈਣ ਉਹਨੂੰ ਬੁਲਾਉਣ ਆਉਂਦੀ ਆ, ਫਿਰ ਉਹਦਾ ਪਿਤਾ ਆਉਂਦਾ ਪਿੱਛੇ। ਤਾਂ ਜਦੋਂ ਦਰਵਾਜ਼ਾ ਖੋਲ੍ਹਦਾ, ਉਹਦੇ ਦਰਵਾਜ਼ੇ ਖੋਲ੍ਹਣ ਦੇ ਪਿੱਛੇ ਵੀ ਇੱਕ ਬਹੁਤ ਵੱਡਾ ਸੰਘਰਸ਼ ਆ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੇ ਢਿੱਡ ਪਰਨੇ ਹੋ ਕੇ ਤੇ ਮੂੰਹ ਦੇ ਵਿੱਚ ਤਾਲੇ ਨੂੰ ਪਾ ਕੇ, ਜਿੰਦੇ ਨੂੰ ਪਾ ਕੇ ਉਹ ਕਿਸ ਤਰੀਕੇ ਨਾਲ ਖੋਲ੍ਹਦਾ। ਤਾਂ ਉਹਦੇ ਫਿਰ ਟੱਬਰ ਉਹਦਾ ਬਹੁਤ ਹੈਰਾਨ ਹੋ ਜਾਂਦਾ ਦੇਖ ਕੇ। ਉਹ ਤੋਂ ਬਾਅਦ ਜਿਹੜਾ ਉਹਦਾ ਬੌਸ ਆ ਜਾਂਦਾ ਉੱਥੇ, ਉਹਦਾ ਜਿਹੜਾ ਮੈਨੇਜਰ ਹੁੰਦਾ, ਤਾਂ ਉਹ ਉਹਨੂੰ ਉਹਦੇ ਨਾਲ ਝਗੜਾ ਕਰਨ ਲੱਗਦਾ ਵੀ ਤੂੰ ਆਇਆ ਨਹੀਂ ਹੈ। ਤਾਂ ਉੱਥੋਂ ਇਹ ਜਿਹੜਾ ਕਿ ਗ੍ਰੈਗਰ ਸਾਮਸਾ ਇੱਕ ਕੀੜੇ ਦੇ ਰੂਪ ਦੇ ਵਿੱਚ ਜਿਹੜਾ ਬਦਲ ਜਾਂਦਾ, ਤੇ ਉੱਥੇ ਫਿਰ ਇਹ ਅਸਲ ਦੇ ਵਿੱਚ ਜਿਹੜੀ ਕਹਾਣੀ ਚੱਲਦੀ ਆ ਅੱਗੇ ਕਿ ਕਿਸ ਤਰੀਕੇ ਦੇ ਨਾਲ ਉਹ ਆਪਣਾ ਜਿਹੜਾ ਟੱਬਰ ਦਾ ਬ੍ਰੈਡ ਵਿਨਰ ਹੁੰਦਾ, ਕਿਉਂਕਿ ਉਹਦਾ ਪਿਤਾ ਜਿਹੜਾ ਉਹ ਬਿਮਾਰ ਹੋ ਜਾਂਦਾ ਹੁੰਦਾ, ਉਹਦੀ ਮਾਂ ਹਾਊਸ ਵਾਈਫ ਹੁੰਦੀ ਆ, ਤੇ ਇਹ ਇਕੱਲਾ ਹੀ ਘਰ ਦੇ ਵਿੱਚ ਕਮਾਉਣ ਵਾਲਾ ਇੱਕ ਵਿਅਕਤੀ ਹੁੰਦਾ। ਇਹਦੀ ਇੱਕ ਜਿਹੜੀ ਇਹ ਛੋਟੀ ਭੈਣ ਹੁੰਦੀ ਆ, ਤੇ ਇਹਦੀ ਭੈਣ ਨੂੰ ਇਹ ਕਿਉਂਕਿ ਉਹ ਬਹੁਤ ਵਧੀਆ ਵਧੀਆ ਵਾਇਲਨ ਵਜਾਉਂਦੀ ਹੁੰਦੀ ਆ, ਉਹ ਚਾਹੁੰਦਾ ਹੁੰਦਾ ਕਿ ਇਹ ਕਿਸੇ ਬਹੁਤ ਵਧੀਆ ਥਾਂ ਦੇ ਉੱਤੇ ਜਾ ਕੇ ਪੜ੍ਹੇ। ਤਾਂ ਉਹ ਸਾਰਿਆਂ ਦੇ ਲਈ ਸਾਮਸਾ ਸੋਚਦਾ ਹੁੰਦਾ ਕਿ ਮੈਂ ਆਪਣੇ ਪਰਿਵਾਰ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਫ੍ਰੀ ਕਰ ਦੇਣਾ, ਮੈਂ ਆਪਣੇ ਪਰਿਵਾਰ ਦਾ ਜਿਹੜਾ ਖਿਆਲ ਰੱਖਣਾ ਬਹੁਤ ਜ਼ਿਆਦਾ। ਉਹ ਆਪਣੇ ਹਮੇਸ਼ਾ ਪਰਿਵਾਰ ਬਾਰੇ ਹੀ ਸੋਚਦਾ ਹੁੰਦਾ। ਤੇ ਜਦੋਂ ਉਹ ਕੀੜੇ ਦੇ ਰੂਪ ਦੇ ਵਿੱਚ ਬਦਲ ਜਾਂਦਾ ਤਾਂ ਉੱਥੋਂ ਉਹਦਾ ਇੱਕ ਬਿਲਕੁਲ ਉਲਟ ਕਹਾਣੀ ਸ਼ੁਰੂ ਹੋ ਜਾਂਦੀ ਆ ਕਿ ਉਹਦਾ ਪਰਿਵਾਰ ਆ ਜਿਹੜਾ ਉਹਨੂੰ ਹੌਲੀ-ਹੌਲੀ ਇਗਨੋਰ ਕਰਨ ਲੱਗ ਜਾਂਦਾ, ਉਹ ਆਈਸੋਲੇਟ ਹੋ ਜਾਂਦਾ, ਇਕੱਲਾ ਰਹਿ ਜਾਂਦਾ, ਕਿਸੇ ਨਾਲ ਗੱਲ ਨਹੀਂ ਕਰ ਸਕਦਾ ਹੈ। ਤਾਂ ਜਿਹੜੀਆਂ ਉਹਨੂੰ ਚੀਜ਼ਾਂ ਉਹਦੇ ਕੋਲ ਆਉਂਦੀਆਂ, ਪਹਿਲਾਂ ਉਹਨੂੰ ਇੱਕ ਦਿਨ ਦੁੱਧ ਆਉਂਦਾ ਜਾਂ ਬ੍ਰੈਡ ਆਉਂਦੇ ਆ, ਤੇ ਹੌਲੀ-ਹੌਲੀ ਉਹਦੀਆਂ ਜਿਹੜੀਆਂ ਚੀਜ਼ਾਂ, ਪਹਿਲਾਂ ਉਹਦੀ ਭੈਣ ਉਹਨੂੰ ਵਧੀਆ ਫੂਡ ਦਿੰਦੀ ਆ, ਫਿਰ ਉਹ ਹੌਲੀ-ਹੌਲੀ ਉਹ ਦਿਖਾਉਂਦਾ ਕਿ ਉਹਦੇ ਕੋਲ ਬਾਸੀਆਂ ਚੀਜ਼ਾਂ ਆਉਣ ਲੱਗ ਜਾਂਦੀਆਂ, ਬਚੀਆਂ ਹੋਈਆਂ ਚੀਜ਼ਾਂ ਆਉਣ ਲੱਗ ਜਾਂਦੀਆਂ। ਫਿਰ ਉਹ ਕਿਵੇਂ ਇੱਕ ਸੋਫੇ ਦੇ ਥੱਲੇ ਲੁਕਿਆ ਰਹਿੰਦਾ। ਫਿਰ ਅੱਗੇ ਜਾ ਕੇ ਹੁੰਦਾ ਕਿ ਜਦੋਂ ਉਹਦਾ ਪਹਿਲਾਂ ਤਾਂ ਉਹਦਾ ਪਰਿਵਾਰ ਕੋਸ਼ਿਸ਼ ਕਰਦਾ ਕਿ ਇਹ ਠੀਕ ਹੋ ਜਾਵੇ, ਉਹਦੇ ਲਈ ਉਹ ਕੋਸ਼ਿਸ਼ਾਂ ਕਰਦਾ, ਪਰ ਬਾਅਦ ਦੇ ਵਿੱਚ ਫਿਰ ਇਹ ਗ੍ਰੈਗਰ ਸਾਮਸਾ ਵੀ ਮੰਨ ਲੈਂਦਾ ਕਿ ਉਹਦੀ ਇੱਕ ਬਹੁਤ ਵੱਡੀ ਇਹ ਪ੍ਰੋਬਲਮ ਹੋ ਗਈ ਕਿ ਉਹ ਕੀੜੇ ਦੇ ਰੂਪ ਦੇ ਵਿੱਚ ਬਦਲ ਗਿਆ। ਤੇ ਉਹਦੀ ਭੈਣ ਵੀ ਇੱਕ ਨੌਕਰੀ ਕਰਨ ਲੱਗ ਜਾਂਦੀ ਆ, ਉਹਦਾ ਪਿਤਾ ਨੌਕਰੀ ਕਰਨ ਲੱਗ ਜਾਂਦਾ, ਉਹਦੀ ਮਾਂ ਇੱਕ ਨੌਕਰੀ ਕਰਨ ਲੱਗ ਜਾਂਦੀ ਆ। ਤਾਂ ਇੱਥੋਂ ਇਹ ਕਹਾਣੀ ਆ ਕਿ ਉਹ ਪਹਿਲਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜਿਹੜਾ ਉਹਨਾਂ ਦਾ ਬ੍ਰੈਡ ਵਿਨਰ ਹੁੰਦਾ, ਜਿਹੜਾ ਉਹਨਾਂ ਨੂੰ ਕਮਾ ਕੇ ਦੇਣ ਵਾਲਾ, ਉਹ ਠੀਕ ਹੋਵੇ, ਪਰ ਹੌਲੀ-ਹੌਲੀ ਉਹ ਜਿਹੜਾ ਉਹਦੇ ਤੋਂ ਟੈਨਸ਼ਨ ਘਟਦੀ ਜਾਂਦੀ ਆ, ਉਹਦੇ ਤੋਂ ਉਹਨਾਂ ਦਾ ਧਿਆਨ ਘਟਦਾ ਜਾਂਦਾ। ਫਿਰ ਅੱਗੇ ਆ ਕੇ ਕੀ ਹੁੰਦਾ ਕਿ ਉਹ ਪਹਿਲਾਂ ਉਹਨੂੰ ਇੱਕ ਕਮਰਾ ਦਿੱਤਾ ਹੁੰਦਾ ਖੁੱਲ੍ਹਾ, ਫਿਰ ਉਹ ਕਮਰਾ ਇੱਕ ਸਟੋਰ ਦੇ ਰੂਪ ਦੇ ਵਿੱਚ, ਉਹਨੂੰ ਇੱਕ ਜਗ੍ਹਾ ਵੀ ਰਿੰਗਣ ਨੂੰ ਵੀ ਜਗ੍ਹਾ ਨਹੀਂ ਮਿਲਦੀ ਹੈ। ਸੋ ਇਹ ਕਹਾਣੀ ਫਿਰ ਜਦੋਂ ਹੌਲੀ-ਹੌਲੀ ਅੱਗੇ ਨੂੰ ਵੱਧਦੀ ਆ, ਉਹਦੇ ਵਿੱਚ ਉਹ ਦੱਸਦੇ ਆ ਕਿ ਕਿਵੇਂ ਉਹਦਾ ਪਰਿਵਾਰ ਉਹ ਤੋਂ ਦੂਰ ਜਾਣ ਲੱਗ ਜਾਂਦਾ, ਉਹ ਐਂ ਲੱਗਦਾ ਹੁੰਦਾ ਕਿ ਉਹ ਐਗਜ਼ਿਸਟ ਹੀ ਨਹੀਂ ਕਰਦਾ ਘਰ ਦੇ ਵਿੱਚ।
ਤੇ ਇੱਕ ਦਿਨ ਉਹ ਸੁਣਦਾ ਕਿ ਉਹਦਾ ਟੱਬਰ ਵੈਲ ਆਫ ਹੋ ਗਿਆ ਤੇ ਉਹ ਚਾਹੁੰਦੇ ਆ ਵੀ ਉਹ ਕਿਤੇ ਹੋਰ ਅਪਾਰਟਮੈਂਟ ਲੈ ਲੈਣ ਤੇ ਇਹਦਾ ਕੋਈ ਹੱਲ ਹੋ ਜਾਵੇ। ਜਿਵੇਂ ਉਹ ਚਾਹੁੰਦੇ ਆ ਵੀ ਬਸ ਹੁਣ ਕਹਿ ਲਓ ਕਿ ਉਹ ਗ੍ਰੈਗਰ ਸਾਮਸਾ ਨੂੰ ਮਰਿਆ ਹੀ ਭਾਲਦੇ ਆ, ਤਾਂ ਇਹਦੇ ਤੇ ਉਹ ਫਿਰ ਬਹੁਤ ਦਿਲ ਛੱਡ ਦਿੰਦਾ ਤੇ ਉਹ ਤੋਂ ਬਾਅਦ ਉਹ ਜਿਵੇਂ ਆਖਰੀ ਸਾਹ ਲੈਂਦਾ, ਉੱਥੇ ਉਹ ਮਰ ਜਾਂਦਾ। ਇਹਦੇ ਵਿੱਚ ਜਿਹੜਾ ਅਸਲ ਦੇ ਵਿੱਚ ਫਰਾਂਜ਼ ਕਾਫਕਾ ਇਹ ਦਿਖਾਉਣਾ ਚਾਹੁੰਦਾ ਵੀ ਬੰਦਾ ਜਿੰਨਾ ਚਿਰ ਕਮਾਉਂਦਾ ਓਨਾ ਚਿਰ ਹੀ ਉਹ ਪਰਿਵਾਰ ਦਾ ਪਿਆਰਾ ਹੁੰਦਾ। ਜਦੋਂ ਕੋਈ ਉਹ ਬਿਮਾਰ ਹੋ ਜਾਵੇ, ਕੋਈ ਉਹਨੂੰ ਪ੍ਰੋਬਲਮ ਆ ਜਾਵੇ, ਤਾਂ ਪਰਿਵਾਰ ਹੌਲੀ ਹੌਲੀ ਜਿਹੜੀਆਂ ਪਰਿਵਾਰ ਦੀਆਂ ਉਹਦੇ ਤੋਂ ਜ਼ਰੂਰਤਾਂ ਪੂਰੀਆਂ ਹੋਣੋਂ ਹਟ ਗਈਆਂ, ਤਾਂ ਪਰਿਵਾਰ ਉਹ ਤੋਂ ਹੌਲੀ ਹੌਲੀ ਆ ਜਿਹੜਾ ਦੂਰ ਹੋਣ ਲੱਗ ਜਾਂਦਾ। ਉਹ ਇੱਕ ਸੁਸਾਇਟੀ ਦਾ ਨੋਰਮ ਦਿਖਾਉਂਦਾ, ਐਕਸਪੈਕਟੇਸ਼ਨਸ ਦਿਖਾਉਂਦਾ, ਚੈਲੰਜ ਦਿਖਾਉਂਦਾ, ਰਿਸਪੌਂਸਿਬਿਲਟੀਆਂ ਦਿਖਾਉਂਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਪਰਿਵਾਰ ਇੱਕ ਵਿਅਕਤੀ ਤੋਂ ਕਿਸ ਤਰੀਕੇ ਉਹਦੇ ਤੋਂ ਐਕਸਪੈਕਟ ਕਰਦਾ, ਜੇ ਐਕਸਪੈਕਟੇਸ਼ਨਸ ਪੂਰੀਆਂ ਨਹੀਂ ਹੁੰਦੀਆਂ ਤਾਂ ਉਹਨੂੰ ਫਿਰ ਕਿਵੇਂ ਹੌਲੀ ਹੌਲੀ ਤਿਆਗ ਦਿੱਤਾ ਜਾਂਦਾ। ਇਹ ਇਸ ਮੈਟਾਫੋਰਸਿਸ ਦੀ ਇੱਕ ਜਿਹੜੀ ਇਹ ਕਹਾਣੀ ਹੈ, ਬਹੁਤ ਬਿਹਤਰੀਨ ਲਿਖਤ ਗਿਣੀ ਗਈ ਹੈ ਕਾਫਕਾ ਦੀ, ਜਿਹਦੇ ਵਿੱਚ ਉਹਨੇ ਸਾਰੇ ਕਾਸੇ ਨੂੰ ਖੋਲ੍ਹ ਕੇ ਦਿਖਾਤਾ ਕਿ ਸੁਸਾਇਟੀ ਅਸਲ ਦੇ ਵਿੱਚ ਇੱਥੇ ਕੀ ਖੜ੍ਹੀ ਆ। ਸੋ ਇਹ ਕਹਾਣੀ ਆ ਇਸ ਨਾਵਲ ਦੀ। ਦੂਜੀ ਇਹਦੀ ਬਹੁਤ ਕਮਾਲ ਦੀ ਲਿਖਤ ਹੈਗੀ ਆ, ਉਹ ਹੈਗੀ ਆ ਦ ਹੰਗਰ ਆਰਟਿਸਟ। ਇਹਦੇ ਵਿੱਚ ਇੱਕ ਵਿਅਕਤੀ ਆ, ਉਹ ਭੁੱਖਾ ਰਹਿੰਦਾ ਹੁੰਦਾ। ਉਹਦੀ ਇਹੀ ਆਰਟ ਹੁੰਦੀ ਆ ਕਿ ਉਹ ਬਹੁਤ ਦਿਨ, ਲੰਬੇ ਲੰਬੇ ਦਿਨ ਭੁੱਖਾ ਰਹਿੰਦਾ, 40-40 ਦਿਨ ਉਹ ਭੁੱਖਾ ਰਹਿੰਦਾ। ਤਾਂ ਪਹਿਲਾਂ ਪਹਿਲ ਉਹਨੂੰ ਬਹੁਤ ਲੋਕ ਦੇਖਣ ਆਉਂਦੇ ਆ ਕਿ ਉਹ ਭੁੱਖਾ ਰਹਿੰਦਾ, ਤੇ ਉਹਦਾ ਜਿਹੜਾ ਉਹ ਇੱਕ ਅਸਲ ਦੇ ਵਿੱਚ ਉਹ ਆਪਣੇ ਆਪ ਨੂੰ ਕਿਸੇ ਜ਼ੂ ਦਾ ਪਾਰਟ, ਕਿਸੇ ਕੋਈ ਇਸ ਤਰੀਕੇ ਨਹੀਂ ਮੰਨਦਾ ਹੁੰਦਾ ਕਿ ਉਹ ਸਰਕਸ ਵਾਲਾ ਵਾ, ਉਹ ਆਪਣੇ ਆਪ ਨੂੰ ਇੱਕ ਆਰਟਿਸਟ ਮੰਨਦਾ ਹੁੰਦਾ। ਉਹ ਕਹਿੰਦਾ ਭੁੱਖਾ ਰਹਿਣਾ ਵੀ ਤਾਂ ਇੱਕ ਆਰਟ ਆ। ਤਾਂ ਉਹ ਭੁੱਖਾ ਰਹਿੰਦਾ ਹੁੰਦਾ ਤੇ ਉਹਦੇ ਤੋਂ ਜਿਹੜਾ ਉਹਨੂੰ ਬਹੁਤ ਸਾਰੇ ਲੋਕ ਦੇਖਣ ਆਉਂਦੇ ਆ। ਤਾਂ ਉਹਦੀ ਇੱਕ ਕਹਿ ਲਓ ਕਿ ਹੁੰਦਾ ਕਿ ਉਹ 40 ਦਿਨ ਤੱਕ ਭੁੱਖਾ ਰਹਿ ਸਕਦਾ ਹੁੰਦਾ। ਉਹ ਤੋਂ ਬਾਅਦ ਫਿਰ ਉਹਦਾ ਜਿੱਥੇ ਜੌਬ ਕਰਦਾ ਹੁੰਦਾ ਤੇ ਮਾਲਕ ਨੇ ਕਿਹਾ ਹੁੰਦਾ ਕਿ ਤੂੰ ਇਹ ਤੋਂ ਵੱਧ ਭੁੱਖਾ ਨਹੀਂ ਰਹਿ ਸਕਦਾ। ਉੱਥੇ ਫਿਰ ਇੱਕ ਡਾਕਟਰ ਆਉਂਦੇ ਆ, ਇੱਕ ਨਰਸ ਆਉਂਦੀ ਆ, ਉਹਨੂੰ ਚੈੱਕਅਪ ਕਰਦੇ ਆ ਤੇ ਉਹਨੂੰ ਖਾਣਾ ਖਵਾਉਂਦੇ ਆ। ਉਹ ਇਹ ਤੋਂ ਵੀ ਵੱਧ ਭੁੱਖਾ ਰਹਿਣਾ ਚਾਹੁੰਦਾ ਹੁੰਦਾ, ਪਰ ਉਹ ਫਿਰ ਉਹਨੂੰ ਰਹਿਣ ਨਹੀਂ ਦਿੰਦਾ ਇਹ ਤੋਂ ਵੱਧ ਭੁੱਖਾ। ਜਿੱਦਣ ਉਹਨੂੰ ਖਾਣਾ ਖਵਾਉਂਦੇ ਉੱਦਣ ਵੀ ਉਹਨੂੰ ਬਹੁਤ ਲੋਕ ਦੇਖਣ ਆਉਂਦੇ ਆ, ਪਰ ਹੌਲੀ ਹੌਲੀ ਫਿਰ ਲੋਕ ਉਹਦੇ ਤੋਂ ਉਚਾਟ ਹੋਣ ਲੱਗ ਜਾਂਦੇ ਆ। ਉਹਨੂੰ ਦੇਖਣ ਆਉਣ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਗਿਣਤੀ ਆ ਜਿਹੜੀ ਉਹ ਦਿਨੋਂ ਦਿਨ ਘਟਦੀ ਜਾਂਦੀ ਆ। ਫਿਰ ਅਖੀਰ ਨੂੰ ਲੋਕ ਆਉਣੇ ਹੀ ਬੰਦ ਹੋ ਜਾਂਦੇ ਆ। ਅਖੀਰ ਨੂੰ ਇਹ ਜਿਹੜਾ ਵਿਅਕਤੀ ਹੁੰਦਾ, ਇਹ ਉੱਥੇ ਹੀ ਜਾ ਕੇ ਨੌਕਰੀ ਕਰਦਾ ਜਿੱਥੇ ਉਹ ਬਿਲਕੁਲ ਨਹੀਂ ਚਾਹੁੰਦਾ ਹੁੰਦਾ। ਇੱਕ ਉਹ ਸਰਕਸ ਵਾਲਿਆਂ ਕੋਲੇ ਚਲਿਆ ਜਾਂਦਾ। ਉੱਥੇ ਉਹ ਕਹਿੰਦਾ ਵੀ ਮੈਂ ਇੱਕ ਹੰਗਰ ਆਰਟਿਸਟ ਹਾਂ, ਮੈਂ ਐਂ ਭੁੱਖਾ ਰਹਿੰਦਾ। ਤਾਂ ਉਹ ਰੱਖ ਲੈਂਦਾ ਉਹਨੂੰ ਸਰਕਸ ਵਾਲਾ, ਤੇ ਜਿਹੜੇ ਹੋਰ ਵੱਡੇ ਜਾਨਵਰ ਹੁੰਦੇ ਆ ਉਹਦੇ ਕੋਲ ਉਹਦਾ ਪਿੰਜਰਾ ਲਾ ਦਿੰਦਾ।
ਉੱਥੇ ਉਹ ਭੁੱਖਾ ਰਹਿਣ ਲੱਗ ਜਾਂਦਾ। ਤਾਂ ਉਹ ਜਿਹੜਾ ਉਹ ਸਰਕਸ ਵਾਲਾ ਜਿਹੜਾ ਮੈਨੇਜਰ ਆ, ਉੱਥੇ ਉਹ ਲਿਖ ਕੇ ਲਾਉਂਦਾ ਵੀ ਅੱਜ ਇਹਦਾ 30ਵਾਂ ਦਿਨ ਆ, ਅੱਜ ਇਹਦਾ 40ਵਾਂ ਦਿਨ ਆ ਭੁੱਖੇ ਰਹਿਣ ਦਾ। ਤਾਂ ਉਹ ਜਾਣੀ ਫਿਰ ਉੱਥੇ ਵੀ ਉਹਨੂੰ ਪਹਿਲਾਂ ਪਹਿਲਾਂ ਲੋਕ ਦੇਖਣ ਆਉਂਦੇ ਆ, ਤਾਂ ਉੱਥੋਂ ਵੀ ਉਹਦੀ ਹੌਲੀ ਹੌਲੀ ਲੋਕ ਉਹਦੇ ਵੱਲ ਧਿਆਨ ਨਹੀਂ ਦਿੰਦੇ। ਫਿਰ ਉਹ ਆਪ ਵੀ ਭੁੱਲ ਜਾਂਦਾ, ਉਹ ਹੋਰ ਭੁੱਖਾ ਰਹਿਣ ਲੱਗ ਜਾਂਦਾ ਵੀ ਲੋਕ ਮੈਨੂੰ ਦੇਖਣ। ਹੁਣ ਉਹ ਭੁੱਲ ਹੀ ਜਾਂਦਾ ਵੀ ਮੈਨੂੰ ਕਿੰਨੇ ਦਿਨ ਹੋ ਗਏ ਭੁੱਖੇ ਨੂੰ। ਉਹ ਜਿਹੜਾ ਮਾਲਕ ਜਿਹੜਾ ਪਹਿਲਾਂ ਮੈਨੇਜਰ ਲਿਖਦਾ ਹੁੰਦਾ ਵੀ ਇਹਨੂੰ ਇੰਨੇ ਦਿਨ ਹੋ ਗਏ ਭੁੱਖੇ ਨੂੰ, ਉਹ ਵੀ ਲਿਖਣੋਂ ਹਟ ਜਾਂਦਾ। ਤਾਂ ਇੰਨਾ ਉਹ ਹੱਡੀਆਂ ਦਾ ਢਾਂਚਾ ਬਣ ਜਾਂਦਾ, ਇੰਨੇ ਦਿਨ ਭੁੱਖਾ ਰਹਿੰਦਾ ਵੀ ਇੱਕ ਦਿਨ ਉਹਨੂੰ ਮੈਨੇਜਰ ਦੇਖਦਾ, ਚੈੱਕ ਕਰਦਾ ਉਹਨੂੰ ਵੀ ਇਹ ਵਾਕਈ ਇਹ ਜਿਉਂਦਾ ਕਿ ਨਹੀਂ ਜਿਉਂਦਾ। ਸੋ ਇੱਥੇ ਉਹਦੀ ਕਹਾਣੀ ਇਸ ਤਰੀਕੇ ਚੱਲਦੀ ਆ ਉਹ ਆਰਟਿਸਟ ਦੀ। ਫਿਰ ਉਹ ਇੱਕ ਦਿਨ ਬਿਲਕੁਲ ਮਰਨ ਕਿਨਾਰੇ ਹੁੰਦਾ ਤਾਂ ਉਹਦਾ ਮੈਨੇਜਰ ਉਹਦੇ ਕੋਲੇ ਜਾਂਦਾ, ਤਾਂ ਉਹ ਉਹਨੂੰ ਕਹਿੰਦਾ ਵੀ ਉਹ ਮਰਨ ਲੱਗਿਆ ਹੁੰਦਾ ਹੁਣ। ਤਾਂ ਉਹਦਾ ਮੈਨੇਜਰ ਉਹਨੂੰ ਪੁੱਛਦਾ, ਕਹਿੰਦਾ ਯਾਰ ਮੈਨੂੰ ਇੱਕ ਗੱਲ ਦੱਸ, ਤੂੰ ਭੁੱਖਾ ਕਾਹਤੋਂ ਰਹਿੰਦਾ ਸੀ? ਤਾਂ ਜਿਹੜਾ ਉਹ ਜਵਾਬ ਦਿੰਦਾ ਨਾ, ਉਹ ਜਵਾਬ ਦੇਣ ਬਹੁਤ ਕਮਾਲ ਦਾ ਇਹ ਦਿੰਦਾ। ਕਹਿੰਦਾ ਮੈਨੂੰ ਮੇਰੀ ਪਸੰਦ ਦੀ ਕਦੇ ਰੋਟੀ ਮਿਲੀ ਹੋਈ ਨਹੀਂ, ਜੇ ਮੈਨੂੰ ਮੇਰੀ ਪਸੰਦ ਦੀ ਰੋਟੀ ਮਿਲੀ ਹੁੰਦੀ ਤਾਂ ਮੈਂ ਵੀ ਕਹਿੰਦਾ ਤੁਹਾਡੇ ਵਾਂਗੂ ਜਿਉਂਦਾ। ਅਸਲ ਦੇ ਵਿੱਚ ਇਹ ਹੰਗਰ ਆਰਟਿਸਟ ਦੇ ਵਿੱਚ ਫਰਾਂਜ਼ ਕਾਫਕਾ ਇਹ ਕਹਿਣਾ ਚਾਹੁੰਦਾ ਕਿ ਸੱਚੇ ਆਰਟ ਦੀ ਕਦਰ ਕਰਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਥੋੜ੍ਹੀ ਆ। ਹੁਣ ਉਹਦੇ ਦੁਆਲੇ ਪਹਿਲਾਂ ਉਹਦਾ ਮਾਲਕ, ਫਿਰ ਇਹ ਮੈਨੇਜਰ, ਫਿਰ ਜਿਹੜੇ ਲੋਕ ਆ, ਤੇ ਉਹ ਕਹਿੰਦਾ ਵੀ ਜਿਹੜੇ ਸੱਚੇ ਆਰਟਿਸਟ ਆ ਅਸਲ ਦੇ ਵਿੱਚ ਉਹ ਭੁੱਖੇ ਹੀ ਮਰਦੇ ਆ। ਤੇ ਅਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੀਏ, ਦੁਨੀਆ ਦੇ ਬਹੁਤ ਵੱਡੇ ਵੱਡੇ ਆਰਟਿਸਟ ਜਿਨ੍ਹਾਂ ਦੀ ਕਦਰ ਨਹੀਂ ਪਈ ਹੈ, ਇਹ ਉਹਨਾਂ ਦਾ ਜ਼ਿਕਰ ਕਰਦਾ ਆਪਣੀ ਇਸ ਕਹਾਣੀ ਦੇ ਵਿੱਚ ਕਿ ਜਿਹੜੇ ਐਕਚੁਅਲ ਜਿਹੜੇ ਸੱਚੇ ਆਰਟਿਸਟ ਹੁੰਦੇ ਆ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਕਮਰਸ਼ੀਅਲ ਨਹੀਂ ਹੁੰਦੇ ਜਿਹੜੇ, ਉਹਨਾਂ ਨੇ ਅਸਲ ਦੇ ਵਿੱਚ ਇਸ ਤਰੀਕੇ ਉਹ ਭੁੱਖੇ ਹੀ ਮਰਦੇ ਆ, ਲੋਕ ਵੀ ਨਹੀਂ ਉਹਨਾਂ ਵੱਲ ਧਿਆਨ ਦਿੰਦੇ ਤੇ ਜਿਹੜੇ ਉਹ ਆਰਟ ਦੀ ਕਦਰ ਨਹੀਂ ਪੈਂਦੀ, ਉਹਦਾ ਇਹ ਕਹਿਣਾ ਹੁੰਦਾ। ਇੱਕ ਫਰਾਂਜ਼ ਕਾਫਕਾ ਦੀ ਹੋਰ ਲਿਖਤ ਆ, ਉਹ ਹੈਗੀ ਆ ਦਾ ਟਰਾਇਲ, ਮੁਕੱਦਮੇ ਦੀ ਗੱਲ ਇਹਦੇ ਵਿੱਚ ਚੱਲਦੀ ਆ। ਇਹਦੇ ਵਿੱਚ ਇੱਕ ਐਸੇ ਵਿਅਕਤੀ ਦਾ ਜ਼ਿਕਰ ਚੱਲਦਾ ਜਿਹਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਉਹਦੇ ਤੇ ਮੁਕੱਦਮਾ ਚੱਲਦਾ, ਪਰ ਉਹਨੂੰ ਇਹ ਪਤਾ ਨਹੀਂ ਚੱਲਦਾ ਵੀ ਮੈਨੂੰ ਫੜ ਕੇ ਕਾਹਤੋਂ ਲੈ ਗਏ, ਮੇਰੇ ਤੇ ਮੁਕੱਦਮਾ ਕੀ ਚੱਲ ਰਿਹਾ। ਇਹ ਬਹੁਤ ਜਿਵੇਂ ਇੱਕ ਘੁੰਮਣ ਘੇਰੀਆਂ ਦੇ ਵਿੱਚ ਫਸਿਆ ਹੋਇਆ ਟਰਾਇਲ ਆ। ਤੇ ਇੱਥੇ ਇਹ ਦਿਖਾਉਂਦਾ ਫਰਾਂਜ਼ ਕਾਫਕਾ ਦਾ ਜਿਹੜਾ ਇਹ ਕਰੈਕਟਰ ਆ, ਉਹ ਐਂਡ ਤੇ ਇਹ ਮੰਨਣ ਲੱਗ ਜਾਂਦਾ ਵੀ ਜਿਹੜਾ ਮੇਰੇ ਤੇ ਮੇਰਾ ਕੋਈ ਕਸੂਰ ਤਾਂ ਹੋਊਗਾ। ਉਹਨੂੰ ਇਹ ਲੱਗਦਾ ਕਿ ਮੇਰਾ ਕਸੂਰ ਹੈਗਾ ਹੀ ਆ, ਅਖੀਰ ਨੂੰ ਇਹ ਮੰਨਦਾ, ਹਾਲਾਂਕਿ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਨੂੰ ਪੁਲਿਸ ਕਿਉਂ ਫੜ ਕੇ ਲਗਈ, ਮੇਰੇ ਤੇ ਮੁਕੱਦਮਾ ਕਿਉਂ ਚੱਲਿਆ।
ਪਰ ਉਹ ਅਖੀਰ ਨੂੰ ਮੰਨ ਲੈਂਦਾ ਕਿ ਕਸੂਰ ਤਾਂ ਮੇਰਾ ਕੋਈ ਜ਼ਰੂਰ ਹੋਣਾ ਜਿਹੜੀ ਮੈਨੂੰ ਸਜ਼ਾ ਮਿਲੀ ਆ। ਸੋ ਇਹਦੇ ਵਿੱਚ ਵੀ ਕਾਫਕਾ, ਅਸੀਂ ਉੱਥੇ ਹੀ ਪਿੱਛੇ ਚੱਲਦੇ ਹਾਂ 9 ਸਾਲ ਦੇ ਕਾਫਕੇ ਤੇ, ਜਿੱਥੇ ਉਹਨੂੰ ਉਹ ਸਜ਼ਾ ਮਿਲੀ ਹੁੰਦੀ ਆ ਕਿ ਉਹਨੂੰ ਬਾਲਕੋਨੀ ਦੇ ਵਿੱਚ ਪਾਣੀ ਮੰਗਣ ਕਰਕੇ ਉਹਨੂੰ ਬਾਲਕੋਨੀ ਦੇ ਵਿੱਚ ਖੜ੍ਹਾ ਦਿੱਤਾ ਹੁੰਦਾ। ਤਾਂ ਇੱਥੇ ਵੀ ਕਾਫਕਾ ਇਹੀ ਪੁੱਛਦਾ ਕਿ ਕਸੂਰ ਕੀ ਸੀ ਮੇਰਾ। ਸੋ ਇਹ ਫਰਾਂਜ਼ ਕਾਫਕਾ ਦੀਆਂ ਬਹੁਤ ਕਮਾਲ ਦੀਆਂ ਲਿਖਤਾਂ ਨੇ ਤੇ ਇਹਦੇ ਵਿੱਚ ਦੁਖਦਾਈ ਪੱਖ ਇਹ ਆ ਕਿ 3 ਜੁਲਾਈ 1883 ਨੂੰ ਜਨਮਿਆ ਕਾਫਕਾ 3 ਜੂਨ 1924 ਨੂੰ ਸਿਰਫ 41 ਸਾਲ ਦੀ ਉਮਰ ਦੇ ਵਿੱਚ ਤੁਰ ਜਾਂਦਾ ਦੁਨੀਆ ਤੋਂ। ਤੇ ਜਿਹੜਾ ਇਹਦਾ ਇਹ ਕੰਮ ਆ, ਉਹਨੇ ਆਪਣੇ ਜਿਉਂਦੇ ਜੀ ਸਿਰਫ ਉਹਦੀਆਂ 3 ਹੀ ਕਿਤਾਬਾਂ ਆਈਆਂ ਸੀਗੀਆਂ। ਬਾਕੀ ਜਿਹੜੀਆਂ ਉਹਦੀਆਂ ਕਿਤਾਬਾਂ ਆਈਆਂ ਉਹਦੇ ਇੱਕ ਮਿੱਤਰ ਨੇ ਛਪਵਾਈਆਂ, ਜਿਹੜੀਆਂ ਫਰਾਂਜ਼ ਕਾਫਕਾ ਨੇ ਆਪਣੀਆਂ ਲਿਖਤਾਂ ਉਹਨੂੰ ਇਸ ਕਹਿ ਕੇ ਦੇਤੀਆਂ ਸੀ, ਇਸ ਕਰਕੇ ਉਹ ਕਹਿੰਦਾ ਕਿ ਮੇਰੀਆਂ ਇਹ ਕਿਤਾਬਾਂ ਕੋਈ ਬਾਹਲੀਆਂ ਵਧੀਆ ਨਹੀਂ ਹੈਗੀਆਂ, ਕਹਿੰਦਾ ਇਹਨਾਂ ਨੂੰ ਮਚਾ ਦੀਂ ਇਹ ਮੇਰੀਆਂ ਲਿਖਤਾਂ ਨੂੰ। ਪਰ ਉਹਨੇ ਆਪਣਾ ਵਾਅਦਾ ਤੋੜਿਆ, ਉਹਨੇ ਮਚਾਈਆਂ ਨਹੀਂ, ਇਹ ਦੁਨੀਆ ਦੇ ਸਾਹਮਣੇ ਉਸ ਕਾਫਕੇ ਨੂੰ ਲੈ ਕੇ ਆਂਦਾ। ਤੇ ਫਰਾਂਜ਼ ਕਾਫਕੇ ਨੇ ਕਿਹਾ ਜਾਂਦਾ ਕਿ ਆਪਦਾ ਜਿਹੜਾ 90% ਕੰਮ ਸੀਗਾ ਉਹ ਲਿਖ ਕੇ ਮਚਾਤਾ। ਉਹ ਹਮੇਸ਼ਾ ਡਾਊਟ ਦੇ ਵਿੱਚ ਹੀ ਰਿਹਾ ਕਿ ਮੇਰਾ ਕੰਮ ਵਧੀਆ ਕਿ ਨਹੀਂ ਵਧੀਆ, ਕਿਉਂਕਿ ਉਹਦੇ ਵਿੱਚ ਜਿਹੜੀ ਹੀਣ ਭਾਵਨਾ ਭਰੀ ਗਈ ਆਪਣੇ ਬਚਪਨ ਤੋਂ ਕਿ ਉਹਦਾ ਪਿਓ, ਉਹਦੇ ਮਾਂ ਪਿਓ ਨੂੰ ਕਦੇ ਵੀ ਇੱਕ ਵਧੀਆ ਬੱਚਾ ਨਹੀਂ ਉਹਨਾਂ ਨੇ ਸਮਝਿਆ ਹੈ। ਉਹਨਾਂ ਨੇ ਇਹ ਨਹੀਂ ਸਮਝਿਆ ਕਿ ਇਹ ਇੱਕ ਜੇ ਉਹਦੀ ਡੀਲ ਡੋਲ ਵਧੀਆ ਨਹੀਂ, ਜੋ ਛੇਤੀ ਬਿਮਾਰ ਹੋ ਜਾਂਦਾ, ਇਹਦੇ 'ਚ ਕੋਈ ਹੋਰ ਕੁਆਲਿਟੀ ਹੋਊਗੀ। ਪਿਓ ਨੇ ਉਹਨੂੰ ਆਪਣੇ ਵਰਗਾ ਹੀ ਬਣਾਉਣਾ ਚਾਹਿਆ। ਤੇ ਫਰਾਂਜ਼ ਕਾਫਕਾ ਹਮੇਸ਼ਾ ਇਹ ਡਾਊਟ ਦੇ ਵਿੱਚ ਹੀ ਰਿਹਾ। ਉਹਨੇ ਆਪਣੀਆਂ ਲਿਖਤਾਂ ਵੀ ਲਿਖ ਲਿਖ ਕੇ ਮਚਾਤੀਆਂ। ਹਾਲਾਂਕਿ ਉਹਦਾ ਇੱਕ ਜਿਹੜਾ ਜਨੂੰਨ ਸੀਗਾ ਲਿਖਣਾ, ਉਹ ਕਹਿੰਦਾ ਸੀ ਜਿਵੇਂ ਮੁਰਦੇ ਨੂੰ ਕਬਰ ਤੋਂ ਅਲੱਗ ਨਹੀਂ ਨਾ ਕੀਤਾ ਜਾ ਸਕਦਾ, ਕਹਿੰਦਾ ਮੈਨੂੰ ਵੀ ਮੇਰੇ ਲਿਖਣ ਦੀ ਮੇਜ਼ ਤੋਂ ਕੋਈ ਅਲੱਗ ਨਹੀਂ ਕਰ ਸਕਦਾ। ਇਹ ਇੱਕ ਜਿਹੜੀ ਬੀਮਾ ਕੰਪਨੀ ਦੇ ਵਿੱਚ ਜੌਬ ਕਰਦਾ ਰਿਹਾ, ਪਰ ਸ਼ਾਮ ਨੂੰ ਆ ਕੇ ਲਿਖਦਾ ਰਿਹਾ। ਪਰ ਅਖੀਰ ਨੂੰ ਫਰਾਂਜ਼ ਕਾਫਕਾ ਟੀਬੀ ਦੀ ਬਿਮਾਰੀ ਦੇ ਨਾਲ ਇਸ ਦੁਨੀਆ ਤੋਂ ਚੜ੍ਹਾਈ ਕਰ ਗਿਆ ਬਹੁਤ ਯੰਗ ਉਮਰ ਦੇ ਵਿੱਚ। ਪਰ ਉਹਦੀਆਂ ਲਿਖਤਾਂ ਸੀ ਜਿਹੜੀਆਂ ਉਹ ਦੁਨੀਆ ਦੇ ਉੱਤੇ ਅੱਜ ਵੀ ਕਮਾਲ ਕਰਦੀਆਂ। ਤੇ ਇਹਦੇ ਵਿੱਚੋਂ ਅਸੀਂ ਵੀ ਸਿੱਖ ਲਈਏ। ਕਈ ਵਾਰੀ ਅਸੀਂ ਵੀ ਆਪਣੇ ਨਿਆਣਿਆਂ ਨੂੰ ਅਸੀਂ ਸੋਚਦੇ ਹਾਂ ਕਿ ਸਾਡੇ ਵਰਗੇ ਹੀ ਹੋਣ ਉਹ, ਤੇ ਉਹਨਾਂ ਨੂੰ ਅਸੀਂ ਚਾਹੁੰਦੇ ਹੁੰਦੇ ਹਾਂ ਡਿਸਿਪਲਿਨਡ ਕਰਕੇ ਕਿ ਉਹ ਇੱਕ ਜਿਹੜਾ ਕੁਝ ਹੁੰਦਾ ਨਹੀਂ ਉਹ ਬਣਾਉਣਾ ਚਾਹੁੰਦੇ ਹਾਂ, ਪਰ ਇਸ ਤਰੀਕੇ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਐਡੇ ਮਹਾਨ ਲੋਕ ਵੀ ਰੁਲ ਕੇ ਮਰ ਜਾਂਦੇ ਆ, ਜਿਵੇਂ ਫਰਾਂਜ਼ ਕਾਫਕਾ ਵਰਗੇ ਮਰ ਗਏ। ਉਹ ਨਾ ਇੱਕ ਓਸ਼ੋ ਕਹਾਣੀ ਵੀ ਸੁਣਾਉਂਦਾ ਹੁੰਦਾ, ਕਹਿੰਦਾ ਕਿ ਇੱਕ ਵਿਅਕਤੀ ਨਾ ਉਹ ਇੱਕ ਕੁੱਤੇ ਨੂੰ ਲੈ ਕੇ ਆਉਂਦਾ, ਛੋਟੇ ਜਿਹੇ ਕੁੱਤੇ ਨੂੰ, ਇੱਕ ਜਿਹੜੀ ਉਹ ਆਰਟ ਸ਼ਾਪ ਹੁੰਦੀ ਆ ਉਹਦੇ ਉੱਤੇ ਸਿਰਫ ਯੂਨੀਕ ਚੀਜ਼ਾਂ ਹੀ ਮਿਲਦੀਆਂ ਹੁੰਦੀਆਂ। ਤਾਂ ਉਹ ਜਿਹੜਾ ਵਿਅਕਤੀ ਆ ਉਹ ਪੁੱਛਦਾ, ਕਹਿੰਦਾ ਕਿ ਇਹਦੇ ਵਿੱਚ ਇਹੋ ਜਿਹਾ ਕੀ ਹੈ ਇਸ ਕੁੱਤੇ ਦੇ ਵਿੱਚ? ਉਹ ਕਹਿੰਦਾ ਇਹ ਕੁੱਤੇ 'ਚ ਬੜੀ ਕੁਆਲਿਟੀ ਆ। ਉਹ ਇੱਕ ਨਿੱਕੀ ਜਿਹੀ ਪਿਆਨੋ ਕੱਢਦਾ ਤੇ ਕੁੱਤਾ ਉਹ ਪਿਆਨੋ ਵਜਾਉਣ ਲੱਗ ਜਾਂਦਾ।
ਤਾਂ ਉਹ ਬੜੀ ਸੋਹਣੀ ਪਿਆਨੋ ਵਜਾਉਂਦਾ। ਦੁਕਾਨਦਾਰ ਬੜਾ ਹੈਰਾਨ ਹੁੰਦਾ, ਕਹਿੰਦਾ ਤਾਂ ਯਾਰ ਬਹੁਤ ਯੂਨੀਕ ਕੁਆਲਿਟੀ ਹੈ ਇਹਦੇ ਵਿੱਚ। ਉਹ ਨਿੱਕਾ ਜਿਹਾ ਕੁੱਤਾ ਹਜੇ ਪਿਆਨੋ ਵਜਾਈ ਰਿਹਾ ਹੁੰਦਾ, ਉਹਦੀ ਮਾਂ ਆਉਂਦੀ ਆ, ਉਹਨੂੰ ਧੌਣੋਂ ਫੜ ਕੇ ਲੈ ਜਾਂਦੀ ਆ। ਉਹ ਕਹਿੰਦਾ ਇਹ ਕੌਣ ਆ, ਇਹ ਕਾਹਤੋਂ ਲੈ ਗਈ ਉਹਨੂੰ? ਉਹ ਕਹਿੰਦਾ ਇਹ ਅਸਲ ਦੇ ਵਿੱਚ ਇਹਦੀ ਮਾਂ ਵਾ, ਇਹਨੂੰ ਤਾਂ ਲੈ ਗਈ ਕਿਉਂਕਿ ਉਹ ਚਾਹੁੰਦੀ ਆ ਵੀ ਇਹ ਇੰਜੀਨੀਅਰ ਬਣੇ। ਸੋ ਕਈ ਵਾਰੀ ਅਸੀਂ ਆਪਣੀਆਂ ਜਿਹੜੀਆਂ ਨਿਆਣਿਆਂ ਦੀਆਂ ਕੁਆਲਿਟੀਆਂ ਹੁੰਦੀਆਂ ਉਹਨਾਂ ਨੂੰ ਪਛਾਣਨ ਦੀ ਬਜਾਏ ਉਹਨਾਂ ਤੇ ਆਪਣਾ ਆਪ ਥੋਪਦੇ ਹਾਂ। ਤਾਂ ਕਾਫਕਾ ਇਹੀ ਕਹਿੰਦਾ ਕਿ ਜੇ ਥੋਪ ਦਿਓਗੇ ਤੇ ਫਿਰ ਕਾਫਕੇ ਵਰਗੇ ਵੀ ਰੁਲ ਕੇ ਮਰਦੇ ਆ। ਇਸ ਗੱਲਾਂ ਦਾ ਖਿਆਲ ਰੱਖੀਏ। ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਤਾਂ ਫਿਰ ਆਪਾਂ ਕਾਫਕੇ ਦੀਆਂ ਕਹਾਣੀਆਂ ਨੂੰ ਵਨ ਬਾਏ ਵਨ ਕਰਕੇ ਡਿਟੇਲ ਦੇ ਵਿੱਚ ਵੀ ਪੜ੍ਹ ਸਕਦੇ ਹਾਂ। ਧੰਨਵਾਦ।